ਸੱਚੇ ਪਾਤਸ਼ਾਹ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਸ਼ਕਤੀਆਂ ਦੇ ਮਾਲਕ, ਅਥਾਹ ਕਿਰਪਾ ਦੇ ਸੋਮੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਬੇਅੰਤ ਬਾਣੀ ਦਾ ਖਜ਼ਾਨਾ ਸਾਨੂੰ ਬਖਸ਼ਿਸ਼ ਕੀਤਾ ਹੈ, ਉਹਦੇ ਨਾਲ ਹੀ ਬੇਅੰਤ ਇਸ ਤਰ੍ਹਾਂ ਦੇ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਨੇ, ਜਿਨ੍ਹਾਂ ਸ਼ਬਦਾਂ ਦਾ ਜਦੋਂ ਆਪਾਂ ਜਾਪ ਕਰਦੇ ਹਾਂ ਤਾਂ ਉਹ ਕਥਨ ਜਿਹੜਾ ਗੁਰੂ ਸਾਹਿਬ ਦਾ ਸੱਤ ਹੋ ਜਾਂਦਾ ਕਿ ਤਾਤੀ ਬਾਉ ਨਾ ਲਾਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਰ ਦੁਖ ਲੱਗੇ ਨਾ ਭਾਈ। ਕਿਉਂਕਿ ਜਦੋਂ ਸ੍ਰਿਸ਼ਟੀ ਦੇ ਉੱਤੇ, ਕਾਇਨਾਤ ਦੇ ਉੱਤੇ ਪਾਪਾਂ ਦਾ, ਵਿਕਾਰਾਂ ਦਾ, ਬੁਰੀਆਂ ਰੂਹਾਂ ਦਾ ਜ਼ੋਰ ਵਧਿਆ, ਤਾਂ ਉਸ ਸਮੇਂ ਧਰਤੀ ਨੇ ਤੇ ਧਰਮ ਨੇ ਪਰਮੇਸ਼ਰ ਅੱਗੇ ਪੁਕਾਰ ਕੀਤੀ ਕਿ ਹੇ ਪਰਮਾਤਮਾ, ਹੁਣ ਇਸ ਧਰਤੀ ਦੇ ਉੱਤੇ ਤੁਸੀਂ ਆਪ ਕੋਈ ਸਰੂਪ ਧਾਰਨ ਕਰਕੇ ਆਓ ਤੇ ਇਸ ਧਰਤੀ ਦੇ ਉੱਤੇ ਬੁਰਾਈਆਂ ਦਾ ਨਾਸ਼ ਕਰਕੇ ਸੰਤਾਂ ਮਹਾਂਪੁਰਖਾਂ ਨੂੰ ਪ੍ਰਗਟ ਕਰੋ। ਸੋ ਉਸ ਸਮੇਂ ਧਰਤੀ ਤੇ ਧਰਮ ਦੀ ਪੁਕਾਰ ਸੁਣ ਕੇ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਦੇ ਮਹਾਵਾਕ ਅਨੁਸਾਰ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਹਿ ਪਠਾਇਆ। ਆਪ ਸਤਿਗੁਰੂ ਸਰੂਪ ਹੋ ਕੇ ਆਪ ਨਿਰੰਕਾਰ ਪਰਮੇਸ਼ਰ ਵਾਹਿਗੁਰੂ ਜੀ ਗੁਰੂ ਨਾਨਕ ਸਾਹਿਬ ਦਾ ਰੂਪ ਧਾਰਨ ਕਰਕੇ ਧਰਤੀ ਤੇ ਆਏ, ਜਿਨ੍ਹਾਂ ਨੇ ਇਸ ਸ੍ਰਿਸ਼ਟੀ ਦੇ ਉੱਤੇ ਪਾਪਾਂ ਦਾ ਤੇ ਪਾਪੀਆਂ ਦਾ ਨਾਸ਼ ਕਰਦੇ ਹੋਏ ਸੰਤਾਂ, ਮਹਾਂਪੁਰਖਾਂ, ਬ੍ਰਹਮ ਗਿਆਨੀਆਂ ਨੂੰ ਪੈਦਾ ਕੀਤਾ। ਉਹਨਾਂ ਲੋਕਾਂ ਦੇ ਵਿੱਚੋਂ ਜਿਨ੍ਹਾਂ ਬਾਰੇ ਕਦੇ ਕੋਈ ਸੋਚ ਵੀ ਨਹੀਂ ਸਕਦਾ ਸੀ, ਇੱਕ ਠੱਗ ਅਤੇ ਕਾਤਲ ਨੂੰ ਸੱਜਣ ਬਣਾ ਕੇ ਇੱਕ ਮਹਾਂਪੁਰਖ ਬਣਾਇਆ, ਇੱਕ ਚੋਰ ਨੂੰ ਭੂਮੀਆਂ ਸੰਤ ਬਣਾਇਆ। ਜਿਨ੍ਹਾਂ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਸੀ, ਉਹਨਾਂ ਨੂੰ ਮਹਾਰਾਜ ਨੇ ਬ੍ਰਹਮ ਦ੍ਰਿਸ਼ਟੀ ਬਖਸ਼ ਦਿੱਤੀ। ਐਡੀ ਵੱਡੀ ਕਰਾਮਾਤ, ਐਡੀ ਵੱਡੀ ਤਾਕਤ ਗੁਰੂ ਸਾਹਿਬ ਦੇ ਸ਼ਬਦ ਵਿੱਚ ਹੈ। ਇਹ ਸਾਰਿਆਂ ਦਾ ਜਿਹੜਾ ਜੀਵਨ ਹੈ, ਇੱਕ ਇੱਕ ਸ਼ਬਦ ਦੇ ਨਾਲ ਹੀ ਮਹਾਰਾਜ ਨੇ ਬਦਲ ਕੇ ਰੱਖ ਦਿੱਤਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਜੁੜੇ ਹੋਏ ਅੱਜ ਵੀ ਬੇਅੰਤ ਐਸੇ ਸੇਵਕ ਨੇ ਜਿਨ੍ਹਾਂ ਦੇ ਜੀਵਨ ਵਿੱਚ ਕੌਤਕ ਵਰਤਦੇ ਨੇ। ਬੇਅੰਤ ਸੰਗਤਾਂ ਨਾਲ ਫੋਨ ਤੇ ਗੱਲ ਹੁੰਦੀ ਰਹਿੰਦੀ ਹੈ। ਇੱਕ ਬੀਬਾ ਜੀ ਦੱਸਦੇ ਨੇ ਕਿ ਬਚਪਨ ਤੋਂ ਹੀ ਸਤਿਗੁਰਾਂ ਨਾਲ ਪ੍ਰੇਮ ਹੈ, ਸਨੇਹ ਹੈ ਔਰ ਬਾਣੀ ਪੜ੍ਹਦੇ ਨੇ। ਇੱਕ ਅਖੰਡ ਜੋਤ ਹਮੇਸ਼ਾ ਹੀ ਉਹਨਾਂ ਦੇ ਘਰ ਦੇ ਆਲੇ ਦੁਆਲੇ ਉਹਨਾਂ ਦੀ ਪ੍ਰੋਟੈਕਸ਼ਨ ਕਰਦੀ ਹੈ। ਸੋ ਇਹ ਕੀ ਕਿਰਪਾ ਹੈ, ਇਹ ਪਰਮਾਤਮਾ ਦੀ ਕਿਰਪਾ ਹੈ, ਉਸ ਅਕਾਲ ਪੁਰਖ ਦੀ। ਹੁਣ ਜੇ ਆਪਾਂ ਕਹੀਏ, ਇਹ ਆਪੋ ਆਪਣੀ ਸ਼ਰਧਾ ਹੈ, ਆਪੋ ਆਪਣਾ ਪ੍ਰੇਮ ਹੈ ਗੁਰੂ ਦੇ ਨਾਲ।
ਫਿਰ ਉਸ ਬੀਬਾ ਜੀ ਨੇ ਦੱਸਿਆ ਵੀ ਇੱਕ ਵੇਰਾ ਮੈਂ ਗੁਰੂ ਨਾਨਕ ਸਾਹਿਬ ਦੀ ਫੋਟੋ ਵੇਖ ਕੇ ਆਖਿਆ ਕਿ ਮਹਾਰਾਜ, ਜਿਸ ਤਰ੍ਹਾਂ ਬੇਬੇ ਨਾਨਕੀ ਤੁਹਾਡੀ ਭੈਣ ਹੈ, ਮੈਂ ਵੀ ਤੁਹਾਡੀ ਭੈਣ ਹਾਂ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹ ਆਵਾਜ਼ ਉਹਦੇ ਨਿਕਲੀ ਤੇ ਉਹਨੂੰ ਰਾਤ ਨੂੰ ਸੁੱਤੀ ਪਏ ਨੂੰ ਬੀਬਾ ਜੀ ਨੂੰ ਸੁਪਨੇ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਪ੍ਰਤੱਖ ਦਰਸ਼ਨ ਹੋਏ। ਗੱਲ ਤਾਂ ਸਿਰਫ ਪ੍ਰੇਮ ਦੀ ਹੈ, ਸ਼ਰਧਾ ਦੀ ਹੈ, ਭਰੋਸੇ ਦੀ ਹੈ। ਜਦੋਂ ਅਸੀਂ ਭਰੋਸੇ ਨਾਲ, ਸ਼ਰਧਾ ਦੇ ਨਾਲ ਕਹਿੰਦੇ ਹਾਂ ਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕਿਹਾ ਕਾਹੜਾ ਜੀਉ। ਫਿਰ ਉਹ ਪ੍ਰਤੱਖ ਮਾਂ-ਬਾਪ ਵੀ ਬਣ ਜਾਂਦਾ, ਭੈਣ ਭਰਾ ਵੀ ਬਣ ਜਾਂਦਾ, ਅੰਗ ਸੰਗ ਹੋ ਕੇ ਵਰਤਦਾ। ਬਾਕੀ ਨਿੰਦਕਾਂ ਦੇ ਮਗਰ, ਕਿੰਤੂ ਪਰੰਤੂ ਵਾਲਿਆਂ ਦੇ ਮਗਰ ਲੱਗਣ ਦੀ ਲੋੜ ਨਹੀਂ। ਕੋਈ ਕਹਿੰਦਾ ਜੋਤ ਨਹੀਂ ਲਾਉਣੀ, ਕੋਈ ਕਹਿੰਦਾ ਜੀ ਜਲ ਨਹੀਂ ਕੋਲੇ ਰੱਖਣਾ, ਜਾਪ ਨਹੀਂ ਕਰਨਾ, ਬੇਅੰਤ ਤਰ੍ਹਾਂ ਦੇ ਕਿੰਤੂ ਪਰੰਤੂ ਕਰਨ ਵਾਲੇ ਲੋਕ ਨੇ। ਆਪਾਂ ਇਹਨਾਂ ਦੇ ਪਿੱਛੇ ਨਹੀਂ ਲੱਗਣਾ, ਕਿਉਂਕਿ ਇਹਨਾਂ ਨੇ ਬਹੁਤ ਸੰਗਤ ਤੋੜ ਦਿੱਤੀ ਹੈ, ਦਸਮ ਦੇ ਨਾਲੋਂ ਵੀ ਤੋੜ ਦਿੱਤੀ ਹੈ। ਸੋ ਇਹਨਾਂ ਨਿੰਦਕਾਂ ਦੇ ਪਿੱਛੇ ਆਪਾਂ ਨਹੀਂ ਲੱਗਣਾ, ਕਿਉਂਕਿ ਇਹ ਨਿੰਦਕ ਗੁਰੂ ਦੇ ਸ਼ਬਦ ਨੂੰ ਸਰਬ ਸ਼ਕਤੀਮਾਨ ਨਹੀਂ ਮੰਨਦੇ, ਤਾਂ ਸਿਰਫ ਇੱਕ ਗਿਆਨ ਦਾ ਜਰੀਆ ਮੰਨਦੇ ਨੇ। ਇਹ ਗੁਰੂ ਰੂਪ, ਪਰਮੇਸ਼ਰ ਰੂਪ ਮੰਨ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਦੇ। ਇਸ ਕਰਕੇ ਆਪਾਂ ਆਪਣੀ ਭਾਵਨਾ ਨੂੰ ਪ੍ਰਬਲ ਰੱਖਣਾ ਹੈ, ਸ਼ਰਧਾ ਨੂੰ ਪ੍ਰਬਲ ਰੱਖਣਾ ਹੈ। ਸ਼ਰਧਾ ਨੂੰ ਫਲ ਲੱਗਦਾ, ਪ੍ਰੇਮ ਨੂੰ ਫਲ ਲੱਗਦਾ, ਭਗਤੀ ਨੂੰ ਫਲ ਲੱਗਦਾ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਦਸਮ ਗ੍ਰੰਥ ਦੇ ਵਿੱਚ, ਸਰਬਲੋਹ ਗ੍ਰੰਥ ਦੇ ਵਿੱਚ ਬੇਅੰਤ ਕਵਚ ਦੱਸੇ ਨੇ। ਹੁਣ ਜਿਵੇਂ ਬ੍ਰਹਮ ਕਵਚ ਦਾ ਜਾਪ ਦੁਨੀਆ ਬਹੁਤ ਕਰਦੀ ਹੈ, ਪਰ ਨਿੰਦਕ ਲੋਕ ਕਹਿੰਦੇ ਨੇ ਜੀ ਕਿਹੜਾ ਕਵਚ, ਕਿਹੜਾ ਫਲਾਣਾ, ਜਿਨ੍ਹਾਂ ਨੇ ਨਿੰਦਿਆ ਕਰਨੀ ਹੈ। ਤਾਂ ਉਸ ਚੀਜ਼ ਨੂੰ ਦੇਖਦਿਆਂ ਗੁਰੂ ਸਾਹਿਬ ਜੀ ਨੂੰ ਪਹਿਲਾਂ ਹੀ ਜਿਹੜੇ ਅਗੰਮੀ ਦ੍ਰਿਸ਼ਟੀ ਦੇ ਮਾਲਕ ਸੀ, ਅੱਗੇ ਨਿੰਦਕਾਂ ਨੇ ਆ ਕੇ ਸੰਗਤ ਨੂੰ ਬਾਣੀ ਨਾਲੋਂ ਤੋੜਨ ਦੇ ਲਈ, ਦਸਮ ਦੀ ਬਾਣੀ ਨਾਲੋਂ ਤੋੜਨ ਦੇ ਲਈ ਬੇਅੰਤ ਤਰ੍ਹਾਂ ਦੇ ਯਤਨ ਕਰਨੇ ਨੇ। ਤਾਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ ਇੱਕ ਕਵਚ ਪਾ ਦਿੱਤਾ ਗੌਂਡ ਰਾਗ ਦੇ ਵਿੱਚ, ਜਿੱਥੇ ਆਪਾਂ ਸੋਚੀਏ ਤੇ ਵਾਹਿਗੁਰੂ ਗੁਰਮੰਤਰ ਵੀ ਇੱਕ ਕਵਚ ਹੈ, ਮੂਲ ਮੰਤਰ ਵੀ ਇੱਕ ਕਵਚ ਹੈ, ਜਿਹੜਾ ਸਾਡੀ ਰੱਖਿਆ ਕਰਦਾ ਹੈ, ਸਾਡੀਆਂ ਮਨੋਭਾਵਨਾ ਪੂਰੀਆਂ ਕਰਦਾ ਹੈ। ਸੋ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੇਖੋ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਕਿੱਡੀ ਵੱਡੀ ਸ਼ਕਤੀ ਵਾਲਾ ਪਾਵਰਫੁੱਲ ਕਵਚ ਰੱਖਿਆ। ਉਸ ਕਵਚ ਨੂੰ ਪੜ੍ਹੋ, 108 ਮਣਕਿਆਂ ਦੀ ਮਾਲਾ ਲੈ ਕੇ ਭਾਵੇਂ 5 ਵਾਰ 5 ਮਾਲਾ ਸਵੇਰੇ ਕਰੋ, ਅੰਮ੍ਰਿਤ ਵੇਲੇ ਉੱਠ ਕੇ ਕਰ ਲਓ, ਸ਼ਾਮ ਨੂੰ ਕਰ ਲਓ, ਜਲ ਕੋਲੇ ਰੱਖ ਕੇ ਜੋਤ ਲਾ ਕੇ ਉਸੇ ਤਰ੍ਹਾਂ ਪੂਰੀ ਵਿਧੀ ਅਨੁਸਾਰ ਮਰਿਆਦਾ ਅਨੁਸਾਰ ਕਰ ਲਓ। ਇਹ ਕਵਚ ਬਹੁਤ ਸ਼ਕਤੀਸ਼ਾਲੀ ਹੈ, ਸਾਰੀਆਂ ਮਨੋਭਾਵਨਾਵਾਂ ਪੂਰੀਆਂ ਕਰਦਾ ਹੈ। ਕੋਈ ਵੀ ਬੁਰੀ ਚੀਜ਼, ਬੁਰੀ ਆਤਮਾ, ਕੋਈ ਵੀ ਬੁਰਿਆਈ, ਕਿਸੇ ਦਾ ਕਰਿਆ ਕਰਾਇਆ ਜੋ ਕੁਝ ਵੀ ਹੈ, ਕੋਈ ਵੀ ਤੁਹਾਡੇ ਨੇੜੇ ਨਹੀਂ ਆਏਗਾ। ਚੌਗਿਰਦ ਹਮਾਰਾ ਰਾਮ ਕਰ ਦੁੱਖ ਲੱਗੇ ਨਾ ਪਾਈ। ਲਓ ਤੁਸੀਂ ਦਰਸ਼ਨ ਕਰ ਸਕਦੇ ਹੋ ਗੌਂਡ ਮਹੱਲਾ ਪੰਜਵਾਂ।
ਜਾ ਕਉ ਰਾਖੈ ਰਾਖਣਹਾਰ, ਤਿਸ ਕਾ ਅੰਗ ਕਰੇ ਨਿਰੰਕਾਰ। ਰਹਾਉ। ਮਾਤ ਗਰਭ ਮਹਿ ਅਗਨ ਨ ਜੋਹੈ, ਕਾਮ ਕ੍ਰੋਧ ਲੋਭ ਮੋਹ ਨ ਪੋਹੈ। ਸਾਧ ਸੰਗ ਜਪੈ ਨਿਰੰਕਾਰ, ਨਿੰਦਕ ਕੈ ਮੁਹਿ ਲਾਗੈ ਛਾਰ। ਰਾਮ ਕਵਚ ਦਾਸ ਕਾ ਸਨਾਹ, ਦੂਤ ਦੁਸ਼ਟ ਤਿਸ ਪੋਹਤ ਨਾਹਿ। ਜੋ ਜੋ ਗਰਬ ਕਰੇ ਸੋ ਜਾਏ, ਗਰੀਬ ਦਾਸ ਕੀ ਪ੍ਰਭ ਸਰਣਾਏ। ਜੋ ਜੋ ਸ਼ਰਨ ਪਿਆ ਹਰਿ ਰਾਏ, ਸੋ ਦਾਸ ਰੱਖਿਆ ਆਪਣੇ ਕੰਠ ਲਾਏ। ਜੇ ਕੋ ਬਹੁਤ ਕਰੇ ਅਹੰਕਾਰ, ਉਹ ਖਿਨ ਮਹਿ ਰੁਲਤਾ ਖਾਕੂ ਨਾਲ। ਹੈ ਭੀ ਸਾਚਾ ਹੋਵਨਹਾਰ, ਸਦਾ ਸਦਾ ਜਾਈ ਬਲਿਹਾਰ। ਆਪਣੇ ਦਾਸ ਰੱਖੇ ਕਿਰਪਾ ਧਾਰ, ਨਾਨਕ ਕੇ ਪ੍ਰਭ ਪ੍ਰਾਣ ਆਧਾਰ। ਸੋ ਇਹ ਰਾਮ ਕਵਚ ਗੌਣ ਰਾਗ ਦੇ ਵਿੱਚ, ਇਹਦੇ ਵਿੱਚ ਆ ਗਿਆ ਰਾਮ ਕਵਚ ਦਾਸ ਕਾ ਸਨਾਹ। ਰਾਮ ਕਵਚ ਭਾਵ ਰਾਮ ਦੇ ਨਾਮ ਦਾ ਕਵਚ ਹੈ। ਇਹਨੂੰ ਤੁਸੀਂ ਜਪੋਗੇ, ਇਹ ਕਵਚ ਬਣ ਕੇ ਤੁਹਾਡੀ ਰੱਖਿਆ ਕਰੇਗਾ। ਸੋ ਇਸ ਤਰ੍ਹਾਂ ਪਿਆਰ ਵਾਲਿਓ, ਗੁਰੂ ਤਾਂ ਬੇਅੰਤ ਹੈ। ਇਹ ਤਾਂ ਐਸਾ ਗਿਆਨ ਦਾ ਸੋਮਾ ਹੈ, ਐਸਾ ਸ਼ਕਤੀ ਦਾ ਸੋਮਾ ਹੈ। ਇਹਨੂੰ ਜਿਹੜਾ ਖੋਜਦਾ, ਜਿੰਨਾ ਇਹਨੂੰ ਖੋਜਾਂਗੇ, ਇਹਨੂੰ ਮਹਾਰਾਜ ਨੂੰ ਅਸੀਂ ਪੜ੍ਹਾਂਗੇ, ਵਿਚਾਰਾਂਗੇ ਸਤਿਗੁਰ ਦੀ ਬਾਣੀ ਨੂੰ। ਮਹਾਰਾਜ ਕਹਿੰਦੇ, ਜੋ ਬ੍ਰਹਮੰਡੈ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਜਿਹੜਾ ਖੋਜੂਗਾ ਉਹਨੂੰ ਲੱਭੂਗਾ। ਬੜਾ ਕੁਝ ਲੱਭਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਖਜ਼ਾਨਾ ਹੈ, ਦਸਮ ਗ੍ਰੰਥ ਦੇ ਵਿੱਚ ਬਹੁਤ ਖਜ਼ਾਨਾ ਹੈ, ਸਰਬਲੋਹ ਗ੍ਰੰਥ ਦੇ ਵਿੱਚ ਬਹੁਤ ਖਜ਼ਾਨਾ ਹੈ। ਜਿੰਨੇ ਮਰਜ਼ੀ ਸ਼ਬਦਾਂ ਦੇ ਜਾਪ ਕਰ ਲਈਏ, ਜਿੰਨੀ ਮਰਜ਼ੀ ਬਾਣੀ ਪੜ੍ਹ ਲਈਏ। ਬੜੇ ਇਹੋ ਜਿਹੇ ਸਿੰਘ ਨੇ ਜਿਹੜੇ ਚਾਅ ਦੇ ਨਾਲ ਹੀ ਬ੍ਰਹਮ ਕਵਚ ਦਾ ਜਾਪ, ਰਾਮ ਕਵਚ ਦਾ ਜਾਪ, ਦੁਰਗਾ ਕਵਚ ਦਾ ਜਾਪ, ਸੂਰਜ ਕਵਚ ਦਾ ਜਾਪ ਚਾਅ ਦੇ ਨਾਲ ਹੀ ਕਰਦੇ ਨੇ, ਸ਼ੌਂਕ ਦੇ ਨਾਲ ਹੀ। ਉਹਨਾਂ ਨੂੰ ਵੀ ਬੇਅੰਤ ਬਾਣੀ ਦਿਨ ਵਿੱਚ ਅਸੀਂ ਪੜ੍ਹੀਏ, ਬੇਅੰਤ ਬਾਣੀ ਦਾ ਜਾਪ ਅਸੀਂ ਕਰੀਏ, ਉਹਨਾਂ ਨੂੰ ਚਾਅ ਹੀ ਹੈ ਇਸ ਗੱਲ ਦਾ। ਉਹਨਾਂ ਦੇ ਚਿਹਰਿਆਂ ਦੇ ਉੱਤੇ ਸ਼ੂਰਬੀਰਤਾ ਸਦਾ ਹੀ ਝਲਕਦੀ ਰਹਿੰਦੀ ਹੈ, ਬਾਣੀ ਦਾ ਪ੍ਰਤਾਪ ਸਦਾ ਹੀ ਬਣਿਆ ਰਹਿੰਦਾ। ਸੋ ਇਸ ਤਰ੍ਹਾਂ ਜਿਹੜੇ ਪਿਆਰ ਦੇ ਨਾਲ ਜਪਦੇ ਨੇ, ਪੜ੍ਹਦੇ ਨੇ, ਉਹਨਾਂ ਤੇ ਗੁਰੂ ਦੀ ਰਹਿਮਤ ਬਣੀ ਰਹਿੰਦੀ ਹੈ। ਉਹਦੇ ਨਾਲ ਕੀ ਹੁੰਦਾ, ਜਿਉਂ-ਜਿਉਂ ਜਪਾਂਗੇ, ਜਿਉਂ-ਜਿਉਂ ਵੱਧ ਤੋਂ ਵੱਧ ਬਾਣੀ ਪੜ੍ਹਾਂਗੇ, ਸਾਡੀ ਆਤਮਾ ਬਲਵਾਨ ਹੋਏਗੀ, ਸਾਡੀ ਆਤਮਾ ਤਕੜੀ ਹੋਏਗੀ, ਸਾਡੇ ਅੰਦਰੋਂ ਸਾਰੇ ਤਰ੍ਹਾਂ ਦੇ ਝੂਠੇ ਡਰ ਭੈ ਸਾਰੇ ਬਾਹਰ ਨਿਕਲ ਜਾਣਗੇ। ਕੋਈ ਵੀ ਤਾਤੀ ਵਾਉ ਨਾ ਲਾਗਈ, ਪਾਰਬ੍ਰਹਮ ਸ਼ਰਣਾਈ, ਕੋਈ ਵੀ ਤੱਤੀ ਹਵਾ ਸਾਨੂੰ ਛੂਹ ਨਹੀਂ ਸਕਦੀ। ਇਸ ਕਰਕੇ ਸੱਚੇ ਮਨ ਨਾਲ ਜਾਪ ਕਰਿਆ ਕਰੀਏ, ਤਕੜੇ ਹੋ ਕੇ ਜਾਪ ਕਰਿਆ ਕਰੋ, ਤਕੜੇ ਹੋ ਕੇ ਸ਼ਬਦਾਂ ਦੇ ਅਭਿਆਸ ਕਰਿਆ ਕਰੋ, ਸ਼ਰਧਾ ਨਾਲ, ਪ੍ਰੇਮ ਨਾਲ। ਜੋ ਪੁਰਾਤਨ ਵਿਧੀ ਮਰਿਆਦਾ ਤੁਹਾਨੂੰ ਦੱਸਦੇ ਆਏ ਸ਼ਬਦ ਦੇ ਵਿੱਚ, ਉਸੇ ਵਿਧੀ ਅਨੁਸਾਰ ਪ੍ਰੇਮ ਨਾਲ ਜਾਪ ਕਰੋ, ਗੁਰੂ ਦੀਆਂ ਰਹਿਮਤਾਂ ਆਪੇ ਵਰਤਣਗੀਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।